500 ਮੋਹਰਾਂ ਚੜ੍ਹਾਵਾਂਗਾ, ਮੇਰਾ ਬੇੜੇ ਬੰਨੇ ਲਾਓ। ਗੁਰੂ ਨਾਨਕ ਸਾਹਿਬ ਨੂੰ ਧਿਆਨ ਕੀਤਾ, ਗੁਰੂ ਨਾਨਕ ਸਾਹਿਬ ਜੀ ਨੂੰ ਚੇਤੇ ਕੀਤਾ, ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜਾ ਬੰਨੇ ਲਾ ਦਿਓ, ਮੈਂ 500 ਮੋਹਰਾਂ ਸੁੱਖੀਆਂ ਨੇ ਆਪ ਜੀ ਦੇ ਦਰ ਤੇ ਚੜ੍ਹਾਵਾਂਗਾ ਆ ਕੇ। ਤੇ ਇਸੇ ਤਰ੍ਹਾਂ ਅਰਦਾਸ ਕੀਤੀ। ਅਰਦਾਸ ਕਰਦਿਆਂ ਸਾਰ ਗੁਰੂ ਸਾਹਿਬ ਦੀ ਇੱਕ ਐਸੀ ਰਹਿਮਤ ਕਿਰਪਾ ਹੋਈ, ਕਹਿੰਦੇ ਬੇੜਾ ਜਿਹੜਾ ਸੀ ਸਮੁੰਦਰ ਦੇ ਵਿੱਚੋਂ ਲੰਘ ਗਿਆ, ਨਿਕਲ ਗਿਆ ਗਾਰ ਦੇ ਵਿੱਚੋਂ। ਹਵਾ ਦਾ ਬੁੱਲਾ ਆਇਆ, ਹਵਾ ਚੱਲੀ, ਕਿਉਂਕਿ ਇੱਕ ਸਬੱਬ ਬਣਦਾ, ਸਬੱਬ ਬਣਿਆ, ਹਵਾ ਦਾ ਬੁੱਲਾ ਆਇਆ ਤੇ ਜਿਹੜਾ ਮੱਖਣ ਸ਼ਾਹ ਦਾ ਬੇੜਾ ਉਹ ਪਾਰ ਹੋ ਗਿਆ। ਤੇ ਕਹਿਣ ਲੱਗੇ ਵੀ ਚਲੋ ਗੁਰੂ ਸਾਹਿਬ ਜੀ ਨੇ ਕਿਰਪਾ ਕਰਤੀ, ਰਹਿਮਤ ਕਰ ਦਿੱਤੀ। ਤੇ ਇਸੇ ਤਰ੍ਹਾਂ ਜਦੋਂ ਮੱਖਣ ਸ਼ਾਹ ਲਬਾਣੇ ਦਾ ਬੇੜਾ ਪਾਰ ਹੋ ਗਿਆ, ਜਹਾਜ਼ ਪਾਰ ਹੋ ਗਿਆ, ਤੇ ਕੁਝ ਦਿਨਾਂ ਬਾਅਦ ਮੱਖਣ ਸ਼ਾਹ ਨੇ ਆਖਿਆ ਵੀ ਚਲੋ ਗੁਰੂ ਸਾਹਿਬ ਦੀ ਜਿਹੜੀ ਸੁਖਨਾ ਸੀ ਉਹਨੂੰ ਅਦਾ ਕਰਕੇ ਆਈਏ, ਲਾਹ ਕੇ ਆਈਏ। ਅਸੀਂ ਤੇ ਸੁਖਨਾ ਸੁੱਖ ਲਈ ਕਈ ਕਈ ਵਾਰੀ ਦੇ ਸਾਲ ਸਾਲ, ਦੋ ਦੋ ਸਾਲ, ਕਈ ਵਾਰ ਤੇ ਸਾਨੂੰ ਕੋਈ ਕਹਿੰਦਾ ਭਾਈ ਸੁਖਨਾ ਸੁੱਖੀ ਸੀ। ਕਿਹਨੇ ਸੁੱਖੀ ਸੀ? ਜੀ ਮੇਰੇ ਪਿਤਾ ਨੇ ਸੁੱਖੀ ਸੀ, ਹਜੇ ਤੱਕ ਪੂਰੀ ਨਹੀਂ ਕੀਤੀ। ਪਰ ਮੱਖਣ ਸ਼ਾਹ ਕਹਿਣ ਲੱਗਾ ਨਹੀਂ ਜੀ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਆਪਾਂ ਤੇ ਹੁਣੇ ਜਾਵਾਂਗੇ। ਜਦੋਂ ਘਰ ਆਇਆ, ਘਰ ਆਉਂਦਿਆਂ ਸਾਰ 500 ਮੋਹਰਾਂ ਚੁੱਕੀਆਂ, ਕਹਿਣ ਲੱਗਾ ਮੈਂ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਭੇਟਾ ਕਰਕੇ ਆਵਾਂ। ਆਪਣੇ ਪਰਿਵਾਰ ਸਮੇਤ, ਆਪਣੇ ਪਰਿਵਾਰ ਨੂੰ ਨਾਲ ਲੈ ਕੇ ਭਾਵਨਾ ਦੇ ਨਾਲ 500 ਮੋਹਰਾਂ ਚੁੱਕੀਆਂ ਤੇ ਪਤਾ ਕੀਤਾ ਵੀ ਇਹ ਹੁਣ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਵਾਰਸ ਇਸ ਵਕਤ ਕਿਹੜੇ ਨੇ। ਜਦੋਂ ਸੰਗਤਾਂ ਨੂੰ ਪੁੱਛ ਗਿੱਛ ਕੀਤੀ, ਪਤਾ ਲੱਗਾ, ਕਹਿਣ ਲੱਗੇ ਜੀ ਗੁਰੂ ਨਾਨਕ ਸਾਹਿਬ ਦੀ ਗੁਰਤਾ ਗੱਦੀ ਦੇ ਵਾਰਸ ਇਸ ਵੇਲੇ ਬਕਾਲਾ ਸਾਹਿਬ ਦੀ ਧਰਤੀ ਤੇ ਨੇ। ਕਹਿੰਦੇ ਸ਼੍ਰੀ ਹਰਕ੍ਰਿਸ਼ਨ ਸਾਹਿਬ ਜੀ ਨੇ ਬਾਬਾ ਬਕਾਲਾ ਸਾਹਿਬ ਜੀ ਵੱਲ ਇਸ਼ਾਰਾ ਕੀਤਾ ਹੈ। ਤੇ ਇਸੇ ਤਰ੍ਹਾਂ ਫਿਰ ਮੱਖਣ ਸ਼ਾਹ ਲਬਾਣਾ ਜੀ ਨੇ ਬਕਾਲਾ ਸਾਹਿਬ ਦੀ ਧਰਤੀ ਤੇ ਪਹੁੰਚੇ ਗਏ ਤੇ ਪਹੁੰਚ ਕੇ ਜਦੋਂ ਕੀ ਦੇਖਿਆ ਵੀ ਇੱਥੇ ਤੇ ਆਪੋ ਆਪਣੇ ਗੁਰੂ ਬਣੇ ਬੈਠੇ ਨੇ ਬੜੇ, ਇੱਥੇ ਤੇ 22 ਮੰਜੀਆਂ ਲਾ ਕੇ ਬੈਠੇ ਨੇ, 22 ਜਾਣੇ ਬੈਠੇ ਨੇ ਇੱਥੇ ਤੇ ਗੁਰੂ ਕਹੋ, ਕੋਈ ਕਹੇ ਜੀ ਮੈਂ ਗੁਰੂ ਹਾਂ, ਕੋਈ ਕਹੇ ਮੈਂ ਗੁਰੂ ਹਾਂ, ਪਿਰਥੀਆ ਕਹਿੰਦਾ ਮੈਂ ਗੁਰੂ ਹਾਂ। ਇਸੇ ਤਰ੍ਹਾਂ ਕਹਿੰਦੇ 22 ਮੰਜੀਆਂ ਲਾ ਕੇ ਬੈਠੇ ਤੇ ਆਪੋ ਆਪਣੇ ਗੁਰੂ ਜਿਹੜੇ ਬਣੇ ਬੈਠੇ। ਪਿਰਥੀਏ ਨੇ ਵੀ ਆਪਣਾ ਡੇਰਾ ਲਾਇਆ, ਲਾਸਟ ਤੇ ਮੰਜੀ ਲਾਈ, ਉਹਦੇ ਕੋਲ ਬੀੜ ਗੁਰੂ ਸਾਹਿਬ ਦੀ ਸੀ, ਕਹਿੰਦਾ ਮੈਂ ਗੁਰੂ ਹਾਂ, ਮੇਰੇ ਕੋਲ ਬੀੜ ਹੈ।
ਤੇ ਮੱਖਣ ਸ਼ਾਹ ਲਬਾਣੇ ਦੇ ਮਨ ਵਿੱਚ ਆਇਆ ਵੀ ਹੁਣ ਕਿਵੇਂ ਪਰਖ ਕਰੀਏ, ਹੁਣ ਕੀ ਕਰੀਏ, ਗੁਰੂ ਸਾਹਿਬ ਤੇ ਹੈ ਨਹੀਂ, ਨਿਰਾਸ਼ ਹੋ ਗਿਆ ਮਨ। ਕਹਿਣ ਲੱਗਾ ਵੀ ਗੁਰੂ ਤੇ ਪੂਰਾ ਹੈ, ਜਿਹੜੇ ਪੂਰੇ ਗੁਰੂ ਨੇ ਬੇੜਾ ਬੰਨੇ ਲਾ ਦਿੱਤਾ, ਉਹ ਆਪਣੀ ਭੇਟਾ ਵੀ ਮੰਗ ਕੇ ਹੀ ਲਵੇਗਾ। ਕਹਿੰਦਾ ਜਿਹਨੇ ਭੇਟਾ ਮੰਗ ਕੇ ਲਈ, ਅਸਲ ਵਿੱਚ ਪੂਰਾ ਗੁਰੂ ਉਹ ਹੈ। ਮੱਖਣ ਸ਼ਾਹ ਦੇ ਮਨ ਵਿੱਚ ਇਹ ਫੁਰਨਾ ਆ ਗਿਆ। ਕਹਿੰਦੇ ਮੱਖਣ ਸ਼ਾਹ ਦੇ ਮਨ ਵਿੱਚ ਜਦੋਂ ਇਹ ਫੁਰਨਾ ਆਇਆ ਨਾ ਵੀ ਜੇ ਪੂਰਨ ਗੁਰੂ ਹੋਇਆ ਤੇ ਭੇਟਾ ਮੰਗ ਕੇ ਲੈ ਲੇਗਾ, ਤੇ ਇਸੇ ਤਰ੍ਹਾਂ ਕਹਿੰਦੇ ਮੱਖਣ ਸ਼ਾਹ ਲਬਾਣਾ ਵਾਰ-ਵਾਰ ਕਿਸੇ ਨੂੰ ਇੱਕ ਮੋਹਰ ਰੱਖਦੇ, ਕਿਸੇ ਨੂੰ ਦੋ ਮੋਹਰਾਂ ਰੱਖ ਕੇ ਮੱਥਾ ਟੇਕੇ, ਇੱਕ ਇੱਕ ਦੋ ਦੋ ਮੋਹਰਾਂ ਰੱਖਦੇ, ਸਾਰੇ ਬਾਈ ਦੇ ਬਾਈਆਂ ਨੂੰ ਮੱਥਾ ਟੇਕ ਦਿੱਤਾ। ਮੱਖਣ ਸ਼ਾਹ ਨੂੰ ਦੇਖਦਿਆਂ ਸਾਰ ਸਾਰੇ ਲਾਲਚੀ ਜਿਹੜੇ ਸਨ, ਉਸ ਵੇਲੇ ਲਾਲਚੀ ਬਾਬੇ ਬਣ ਕੇ ਬੈਠੇ ਸਨ ਗੁਰੂ। ਕੋਈ ਕਹੇ ਆਓ ਸ਼ਾਹ ਜੀ, ਆਓ ਸੇਠ ਜੀ, ਆਓ ਸੇਠ ਜੀ, ਪਰ ਕੋਈ ਇਹ ਨਾ ਕਹੇ ਵੀ ਤੂੰ ਸੁੱਖੀਆਂ 500 ਸੀ ਤੇ ਚੜ੍ਹਾ ਦੋ ਰਿਹਾ। ਹੁਣ ਬਾਈ ਦੇ ਬਾਈਆਂ ਨੂੰ ਮੱਖਣ ਸ਼ਾਹ ਲਬਾਣੇ ਨੇ ਮੋਹਰਾਂ ਚੜ੍ਹਾ ਦਿੱਤੀਆਂ, ਪਰ ਕਿਸੇ ਨੇ ਮੂੰਹੋਂ ਮੰਗ ਕੇ ਨਹੀਂ।